ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਇਸ YouTube channel ਤੇ। ਲੈ ਕੇ ਹਾਜ਼ਰ ਹੋਏ ਹਾਂ ਆਪਾਂ ਅੱਜ ਦੀ ਕਹਾਣੀ। ਰੌਣਕ ਦਾ ਵਿਆਹ ਪੰਜ ਸਾਲ ਪਹਿਲਾਂ ਨਵਦੀਪ ਨਾਲ ਹੋਇਆ ਸੀ। ਰੌਣਕ ਦੇ ਤਿੰਨ ਨਣਦਾਂ ਸੀ ਜੋ ਵਿਆਹੀਆਂ ਹੋਈਆਂ ਸੀ। ਉਸ ਦੀਆਂ ਨਣਦਾਂ ਹਰ ਛੁੱਟੀ ਵਾਲੇ ਦਿਨ ਆਪਣੇ ਪੇਕੇ ਘਰ ਮਿਲਣ ਲਈ ਆ ਜਾਂਦੀਆਂ ਅਤੇ ਰੌਣਕ ਦੀ ਸੱਸ ਰੌਣਕ ਨੂੰ ਉਹਨਾਂ ਲਈ ਵੱਖ-ਵੱਖ ਤਰ੍ਹਾਂ ਦੇ ਪਕਵਾਨ ਬਣਾਉਣ ਲਈ ਕਹਿੰਦੀ। ਅੱਜ ਰੌਣਕ ਤੇਰ੍ਹਾਂ ਘੰਟੇ ਦਾ ਸਫ਼ਰ ਤੈਅ ਕਰਕੇ ਆਪਣੇ ਛੋਟੇ ਭਰਾ ਅਜੀਤ ਦੇ ਵਿਆਹ ਤੋਂ ਅੱਠ ਦਿਨ ਬਾਅਦ ਘਰ ਵਾਪਸ ਆਈ ਸੀ। ਆਪਣੇ ਤਿੰਨ ਸਾਲ ਦੇ ਮੁੰਡੇ ਨੂੰ ਸੋਫੇ 'ਤੇ ਬਿਠਾ ਕੇ ਕਮਰੇ ਵਿੱਚ ਜਾ ਹੀ ਰਹੀ ਸੀ ਕਿ ਉਸ ਦੀ ਸੱਸ ਬੋਲੀ, ਰੌਣਕ, ਹੁਣ ਫਟਾਫਟ ਖਾਣਾ ਬਣਾ ਲੈ, ਤੇਰੀਆਂ ਤਿੰਨੋਂ ਨਣਦਾਂ ਘਰ ਆ ਰਹੀਆਂ ਹਨ, ਜੋ ਵੀ ਬਣਾਉਣਾ ਹੈ ਉਹਨਾਂ ਦੀ ਪਸੰਦ ਦਾ ਹੀ ਬਣਾਈਂ, ਸਭ ਸਮਾਨ ਮੰਗਵਾ ਕੇ ਰਸੋਈ ਵਿੱਚ ਰੱਖ ਦਿੱਤਾ ਹੈ। ਇਹ ਸਭ ਸੁਣ ਕੇ ਰੌਣਕ ਦੇ ਪੈਰ ਉੱਥੇ ਹੀ ਰੁਕ ਗਏ। ਉਹ ਸੋਚਣ ਲੱਗੀ ਕਿ ਉਹਨਾਂ ਨੂੰ ਪਤਾ ਤਾਂ ਸੀ ਮੈਂ ਅੱਜ ਇੰਨੇ ਦਿਨਾਂ ਬਾਅਦ ਇੰਨਾ ਸਫ਼ਰ ਤੈਅ ਕਰਕੇ ਘਰ ਥੱਕੀ ਹਾਰੀ ਆਉਣਾ ਹੈ, ਫਿਰ ਵੀ ਉਹਨਾਂ ਨੇ ਅੱਜ ਹੀ ਆਉਣ ਦੀ ਸੋਚੀ। ਇੰਨੇ ਵਿੱਚ ਹੀ ਰੌਣਕ ਦਾ ਘਰ ਵਾਲਾ ਨਵਦੀਪ ਆਟੋ ਦੇ ਪੈਸੇ ਦੇ ਕੇ ਅੰਦਰ ਆਇਆ ਤੇ ਸੋਫੇ 'ਤੇ ਲੇਟ ਗਿਆ। ਥੱਕ ਗਿਆ ਹੋਵੇਂਗਾ ਪੁੱਤਰ, ਹੈ ਨਾ? ਨਵਦੀਪ ਦੀ ਮਾਂ ਬੋਲੀ। ਪਤਾ ਨਹੀਂ ਤੇਰੇ ਸਹੁਰਿਆਂ ਨੂੰ ਕੀ ਹੋਇਆ ਸੀ ਜੋ ਉਹਨਾਂ ਨੇ ਤੁਹਾਡੇ ਵਿਆਹ ਤੋਂ ਬਾਅਦ ਇੰਨੀ ਦੂਰ ਸ਼ਿਫਟ ਕਰ ਲਿਆ। ਰੌਣਕ ਦੀ ਸੱਸ ਕਹਿਣ ਲੱਗੀ। ਕੋਈ ਨਾ ਮਾਂ, ਹੁਣ ਜਿੱਥੇ ਉਹਨਾਂ ਦੇ ਬੱਚਿਆਂ ਦਾ ਕੰਮ ਸੀ ਉੱਥੇ ਹੀ ਸ਼ਿਫਟ ਕਰਨਾ ਸੀ ਉਹਨਾਂ ਨੇ, ਇਸ ਵਿੱਚ ਆਪਾਂ ਕੀ ਕਰ ਸਕਦੇ ਹਾਂ। ਰੌਣਕ ਦਾ ਘਰ ਵਾਲਾ ਬੋਲਿਆ। ਤੂੰ ਇੱਥੇ ਖੜ੍ਹੀ ਹੋਈ ਕੀ ਕਰ ਰਹੀ ਐਂ, ਜਾ ਜਾ ਕੇ ਖਾਣਾ ਬਣਾ। ਰੌਣਕ ਦੀ ਸੱਸ ਗੁੱਸੇ ਵਿੱਚ ਕਹਿਣ ਲੱਗੀ। ਰੌਣਕ ਦਾ ਘਰ ਵਾਲਾ ਹੱਸਦੇ ਹੋਏ ਕਹਿਣ ਲੱਗਾ, ਮਾਂ, ਉਹ ਵੀ ਤਾਂ ਮੇਰੇ ਨਾਲ ਹੀ ਆਈ ਹੈ, ਉਹ ਵੀ ਤਾਂ ਥੱਕ ਗਈ ਹੋਵੇਗੀ, ਟ੍ਰੇਨ ਵਿੱਚ ਬੈਠੀ ਹੀ ਤਾਂ ਆਈ ਹੈ, ਇਸਨੇ ਕੋਈ ਕੰਮ ਥੋੜ੍ਹੀ ਨਾ ਕੀਤਾ ਹੈ ਟ੍ਰੇਨ ਵਿੱਚ। ਰੌਣਕ ਦੀ ਸੱਸ ਬੋਲੀ। ਰੌਣਕ ਆਪਣੇ ਸਮਾਨ ਵੱਲ ਵੇਖਣ ਲੱਗੀ। ਰੌਣਕ, ਤੂੰ ਜਾ ਕੇ ਚਾਹ ਬਣਾ, ਇਹ ਸਭ ਸਮਾਨ ਮੈਂ ਚੱਕ ਦਿੰਦਾ ਹਾਂ। ਰੌਣਕ ਦਾ ਘਰ ਵਾਲਾ ਨਵਦੀਪ ਬੋਲਿਆ। ਇਹ ਸੁਣ ਕੇ ਰੌਣਕ ਰਸੋਈ ਵਿੱਚ ਚਾਹ ਬਣਾਉਣ ਲਈ ਚਲੀ ਗਈ। ਜਦ ਨਵਦੀਪ ਸਮਾਨ ਸੰਭਾਲ ਰਿਹਾ ਸੀ ਤਾਂ ਉਸਦੀ ਮਾਂ ਬੋਲੀ, ਪੁੱਤਰ, ਥੋੜ੍ਹਾ ਆਰਾਮ ਕਰ ਲੈ, ਥੱਕਿਆ ਆਇਆ ਹੈਂ, ਇਹ ਉਸਦਾ ਕੰਮ ਹੈ, ਤੂੰ ਕਿਉਂ ਕਰ ਰਿਹਾ ਹੈ, ਤੂੰ ਆਰਾਮ ਕਰ। ਮਾਂ, ਇਸ ਵਿੱਚ ਮੇਰਾ ਤੇ ਉਸਦਾ ਕੀ ਕੰਮ, ਇਸ ਵਿੱਚ ਮੇਰੇ ਵੀ ਕੱਪੜੇ ਹਨ, ਮੈਂ ਚੱਕ ਦੇਵਾਂਗਾ ਤਾਂ ਕੀ ਹੋ ਜਾਵੇਗਾ, ਤੇ ਮੈਂ ਬਾਹਰੋਂ ਖਾਣਾ ਮੰਗਵਾਉਣ ਜਾ ਰਿਹਾ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ, ਰੌਣਕ ਵੀ ਥੱਕੀ ਹੋਈ ਹੈ, ਉਹ ਖਾਣਾ ਕਿਵੇਂ ਬਣਾਵੇਗੀ? ਤੂੰ ਖਾਣਾ ਬਾਹਰੋਂ ਕਿਉਂ ਮੰਗਵਾ ਰਿਹਾ ਹੈ, ਤੇਰੀਆਂ ਭੈਣਾਂ ਆ ਰਹੀਆਂ ਹਨ, ਉਹਨਾਂ ਨੂੰ ਬਾਹਰ ਦਾ ਖਾਣਾ ਖਵਾਏਂਗਾ? ਕੀ ਮੇਰੀਆਂ ਭੈਣਾਂ ਆ ਰਹੀਆਂ ਹਨ? ਪਰ ਇੱਕਦਮ ਕਿਵੇਂ? ਨਵਦੀਪ ਹੈਰਾਨ ਹੁੰਦਾ ਹੋਇਆ ਬੋਲਿਆ। ਉਹ ਤੈਨੂੰ ਦੇਖੇ ਹੋਏ ਕਾਫੀ ਦਿਨ ਤਾਂ ਹੋ ਗਏ ਸੀ, ਤਾਂ ਕਰਕੇ ਉਹ ਆ ਰਹੀਆਂ ਹਨ। ਉਹਨਾਂ ਦੇ ਬੱਚਿਆਂ ਨੂੰ ਛੁੱਟੀਆਂ ਨਹੀਂ ਹੋਈਆਂ, ਇਸ ਲਈ ਉਹ ਇਕੱਲੀਆਂ ਹੀ ਆਉਣਗੀਆਂ। ਬਹੁਤ ਦਿਨ ਕਿੱਥੇ ਮਾਂ, ਅਜੇ ਪੰਜ ਦਿਨ ਪਹਿਲਾਂ ਹੀ ਤਾਂ ਮੈਂ ਇੱਥੋਂ ਗਿਆ ਸੀ, ਉਦੋਂ ਤਾਂ ਉਹ ਮੈਨੂੰ ਮਿਲ ਕੇ ਗਈਆਂ ਸੀ। ਨਵਦੀਪ ਬੋਲਿਆ। ਇਹ ਤਾਂ ਉਹਨਾਂ ਦਾ ਪਿਆਰ ਹੈ ਤੇਰੇ ਲਈ ਜੋ ਉਹ ਮਿਲਣ ਆ ਰਹੀਆਂ ਹਨ। ਮਾਂ ਬੋਲੀ। ਤੂੰ ਚੁੱਪਚਾਪ ਰੌਣਕ ਨੂੰ ਕਹਿ ਦੇ ਕਿ ਉਹਨਾਂ ਦੇ ਪਸੰਦ ਦਾ ਖਾਣਾ ਬਣਾ ਦੇਵੇ। ਪਰ ਮਾਂ, ਉਹ ਵੀ ਤਾਂ ਥੱਕੀ ਆਈ ਹੈ, ਉਹ ਇੰਨਾ ਸਭ ਕਿਵੇਂ ਕਰੇਗੀ? ਨਵਦੀਪ ਬੋਲਿਆ। ਮੈਂ ਵੀ ਤਾਂ ਟ੍ਰੇਨ ਵਿੱਚ ਤੁਹਾਨੂੰ ਸਭ ਨੂੰ ਲੈ ਕੇ ਚਲੀ ਹੀ ਜਾਂਦੀ ਸੀ, ਮੇਰੀ ਤਾਂ ਮਦਦ ਕਰਨ ਵਾਲਾ ਕੋਈ ਵੀ ਨਹੀਂ ਸੀ। ਮਾਂ ਕਹਿਣ ਲੱਗੀ। ਤੇਰੀ ਦਾਦੀ ਮੇਰੇ ਨਾਲ ਇੰਝ ਹੀ ਕਰਦੀ ਸੀ। ਮੈਂ ਜਦੋਂ ਵੀ ਕਿਤੋਂ ਆਉਂਦੀ, ਉਹ ਮੈਨੂੰ ਕੰਮ ਕਰਨ ਲਗਾ ਦਿੰਦੀ। ਪਰ ਮਾਂ, ਉਹ ਤਾਂ ਇੱਕ ਘੰਟੇ ਦਾ ਸਫ਼ਰ ਹੁੰਦਾ ਸੀ, ਇਹ ਪੰਦਰਾਂ ਘੰਟੇ ਦਾ ਸਫ਼ਰ ਸੀ। ਇਸ ਵਿੱਚ ਬਹੁਤ ਫ਼ਰਕ ਹੈ ਤੇ ਜੋ ਦਾਦੀ ਨੇ ਤੁਹਾਡੇ ਨਾਲ ਕੀਤਾ, ਉਹ ਤੁਸੀਂ ਰੌਣਕ ਨਾਲ ਕਿਉਂ ਕਰ ਰਹੇ ਹੋ? ਨਵਦੀਪ ਬੋਲਿਆ। ਤੇਰੇ ਪਿਤਾ ਜੀ ਨੇ ਤਾਂ ਅੱਗੋਂ ਕਦੇ ਤੇਰੀ ਦਾਦੀ ਨੂੰ ਜਵਾਬ ਨਹੀਂ ਦਿੱਤਾ, ਤੂੰ ਹਮੇਸ਼ਾ ਆਪਣੀ ਘਰਵਾਲੀ ਦਾ ਪੱਖ ਕਿਉਂ ਲੈਂਦਾ ਹੈਂ? ਉਸ ਦੀ ਮਾਂ ਖਿਝ ਕੇ ਕਹਿਣ ਲੱਗੀ। ਮਾਂ, ਮੇਰੇ ਅਤੇ ਪਾਪਾ ਵਿੱਚ ਬਹੁਤ ਫ਼ਰਕ ਹੈ। ਮੇਰੀਆਂ ਭੈਣਾਂ ਆ ਰਹੀਆਂ ਹਨ, ਮੈਂ ਉਹਨਾਂ ਨੂੰ ਭੁੱਖੇ ਨਹੀਂ ਜਾਣ ਦੇਵਾਂਗਾ ਤੇ ਖਾਣਾ ਵੀ ਬਾਹਰ ਤੋਂ ਹੀ ਮੰਗਵਾਵਾਂਗਾ। ਰੌਣਕ ਵੀ ਥੱਕੀ ਹੋਈ ਹੈ, ਉਸਨੇ ਵੀ ਆਰਾਮ ਕਰਨਾ ਹੈ। ਜੇ ਬਿਮਾਰ ਹੋ ਗਈ ਤਾਂ ਮੈਂ ਕੀ ਕਰਾਂਗਾ? ਨਵਦੀਪ ਬੋਲਿਆ। ਇਹ ਕਹਿ ਕੇ ਉਸਨੇ ਖਾਣਾ ਬਾਹਰ ਤੋਂ ਮੰਗਵਾ ਲਿਆ। ਉਹ ਤਿੰਨੇ ਬੈਠ ਕੇ ਚਾਹ ਪੀ ਹੀ ਰਹੇ ਸੀ ਕਿ ਨਵਦੀਪ ਦੀਆਂ ਭੈਣਾਂ ਆ ਗਈਆਂ। ਉਹਨਾਂ ਨੂੰ ਦੇਖ ਕੇ ਮਾਂ ਬਹੁਤ ਖੁਸ਼ ਹੋਈ। ਥੋੜ੍ਹੀ ਦੇਰ ਬਾਅਦ ਡਿਲੀਵਰੀ ਵਾਲਾ ਖਾਣਾ ਦੇਣ ਆ ਗਿਆ। ਨਵਦੀਪ ਖਾਣਾ ਲੈਣ ਗਿਆ ਤੇ ਪੇਮੈਂਟ ਕਰਕੇ ਵਾਪਸ ਆਇਆ। ਇਹ ਦੇਖ ਕੇ ਨਵਦੀਪ ਦੀਆਂ ਭੈਣਾਂ ਹੌਲੀ ਜਿਹੇ ਕਹਿਣ ਲੱਗੀਆਂ ਕਿ ਮਾਂ, ਖਾਣਾ ਬਾਹਰੋਂ ਕਿਉਂ ਮੰਗਵਾਇਆ ਹੈ? ਪੁੱਤਰ, ਅੱਜ-ਕੱਲ੍ਹ ਦੀਆਂ ਨੂੰਹਾਂ ਨੂੰ ਰੋਟੀ ਬਣਾਉਣ ਵਿੱਚ ਜ਼ੋਰ ਲੱਗਦਾ ਹੈ। ਉਹ ਹੌਲੀ ਜਿਹੇ ਬੋਲੀ। ਇਹ ਗੱਲ ਰੌਣਕ ਨੂੰ ਸੁਣ ਗਈ, ਪਰ ਉਹ ਕੁਝ ਨਾ ਬੋਲੀ ਕਿਉਂਕਿ ਉਸਨੂੰ ਪਤਾ ਸੀ ਕਿ ਜੇਕਰ ਉਹ ਕੁਝ ਬੋਲੇਗੀ ਤਾਂ ਉਸਦੀ ਸੱਸ ਅੱਗੋਂ ਦਸ ਗੱਲਾਂ ਸੁਣਾਵੇਗੀ। ਨਵਦੀਪ ਅਤੇ ਰੌਣਕ ਨੇ ਖਾਣਾ ਲਗਾਇਆ ਅਤੇ ਉਹ ਸਾਰੇ ਇਕੱਠੇ ਬੈਠ ਕੇ ਖਾਣਾ ਖਾਣ ਲੱਗੇ। ਨਵਦੀਪ ਦੀ ਇੱਕ ਭੈਣ ਆਪਣੀ ਭਾਬੀ ਨੂੰ ਕਹਿਣ ਲੱਗੀ ਕਿ ਭਾਬੀ, ਤੁਸੀਂ ਤਾਂ ਬਹੁਤ ਕਰਮਾਂ ਵਾਲੇ ਹੋ ਜੋ ਤੁਹਾਨੂੰ ਇਹੋ ਜਿਹਾ ਸਹੁਰਾ ਪਰਿਵਾਰ ਮਿਲਿਆ ਹੈ, ਨਹੀਂ ਅਸੀਂ ਤਾਂ ਰੋਟੀਆਂ ਵੇਲ-ਵੇਲ ਕੇ ਥੱਕ ਜਾਂਦੇ ਹਾਂ। ਤੁਹਾਨੂੰ ਤਾਂ ਬਹੁਤ ਪੁੰਨ ਦਾਨ ਕਰਨੇ ਚਾਹੀਦੇ ਹਨ ਜੋ ਤੁਹਾਨੂੰ ਸਾਡਾ ਭਰਾ ਮਿਲਿਆ। ਨਹੀਂ ਸਾਡੇ ਘਰ ਵਾਲੇ ਤਾਂ ਇਹ ਵੀ ਨਹੀਂ ਸੋਚਦੇ ਕਿ ਘਰਵਾਲੀ ਥੱਕੀ ਹੋਈ ਹੈ, ਖਾਣਾ ਬਾਹਰ ਤੋਂ ਮੰਗਵਾ ਲਈਏ।
ਮੇਰੀਆਂ ਬੇਟੀਆਂ ਇੱਕ ਘਰ ਵਿੱਚ ਹਨ, ਇਸ ਲਈ ਕੰਮ ਰਲ ਮਿਲ ਕੇ ਕਰ ਲੈਂਦੀਆਂ ਹਨ, ਨਹੀਂ ਤਾਂ ਇੰਨਾ ਵੱਡਾ ਪਰਿਵਾਰ ਕੌਣ ਸੰਭਾਲ ਸਕਦਾ ਹੈ। ਨਵਦੀਪ ਦੀ ਮਾਂ ਬੋਲੀ, ਪਰ ਇਹਨਾਂ ਦੀ ਤਾਂ ਸੱਸ ਵੀ ਨਾਲ ਕੰਮ ਕਰਵਾਉਂਦੀ ਹੈ ਅਤੇ ਬਹੁਤ ਸੁਆਦ ਖਾਣਾ ਬਣਾਉਂਦੀ ਹੈ। ਇਹਨਾਂ ਦੀਆਂ ਨਣਦਾਂ ਵੀ ਬਹੁਤ ਸਮਝਦਾਰ ਹਨ, ਉਹ ਵੀ ਨਾਲ-ਨਾਲ ਕੰਮ ਕਰਵਾ ਦਿੰਦੀਆਂ ਹਨ। ਨਵਦੀਪ ਬੋਲਿਆ, ਕਿਉਂ, ਤੇਰੀਆਂ ਭੈਣਾਂ ਨੇ ਤੇਰੇ ਵਿਆਹ ਵਿੱਚ ਭੱਜ-ਭੱਜ ਕੇ ਕੰਮ ਨਹੀਂ ਕਰਵਾਇਆ? ਮਾਂ ਬੋਲੀ, ਪਰ ਮਾਂ, ਮੈਂ ਇਹਨਾਂ ਦੀ ਬੁਰਾਈ ਨਹੀਂ ਕਰ ਰਿਹਾ, ਮੈਂ ਤਾਂ ਬਸ ਦੱਸ ਰਿਹਾਂ ਕਿ ਇਹਨਾਂ ਦਾ ਪਰਿਵਾਰ ਮਿਲ ਜੁਲ ਕੇ ਕੰਮ ਕਰਵਾਉਂਦਾ ਹੈ। ਖਾਣਾ ਖਾਣ ਤੋਂ ਥੋੜ੍ਹੀ ਦੇਰ ਬਾਅਦ ਨਵਦੀਪ ਦੀ ਭੈਣ ਕਹਿਣ ਲੱਗੀ, ਭਾਬੀ ਜੀ, ਸਾਨੂੰ ਸੂਟ ਤਾਂ ਦਿਖਾਓ ਜੋ ਤੁਹਾਨੂੰ ਤੁਹਾਡੇ ਭਰਾ ਦੇ ਵਿਆਹ 'ਤੇ ਮਿਲੇ ਹਨ। ਤੁਸੀਂ ਕੱਲੀ-ਕੱਲੀ ਭੈਣ ਹੋ ਉਹਨਾਂ ਦੀ, ਤੁਹਾਨੂੰ ਤਾਂ ਬਹੁਤ ਸੂਟ ਮਿਲੇ ਹੋਣਗੇ। ਰੌਣਕ ਉਹਨਾਂ ਨੂੰ ਸੂਟ ਵਿਖਾਉਣ ਲਈ ਆਪਣੇ ਕਮਰੇ ਵਿੱਚ ਹੀ ਲੈ ਗਈ। ਸਾਰਾ ਪਰਿਵਾਰ ਬੈੱਡਰੂਮ ਵਿੱਚ ਹੀ ਬੈਠਾ ਸੀ। ਸੱਚਮੁੱਚ ਸੂਟ ਬਹੁਤ ਹੀ ਸੋਹਣੇ ਸਨ। ਉਹਨਾਂ ਵਿੱਚ ਇੱਕ ਕਢਾਈ ਵਾਲਾ ਸੂਟ ਨਵਦੀਪ ਦੀ ਭੈਣ ਨੂੰ ਬਹੁਤ ਪਸੰਦ ਆਇਆ। ਉਹ ਆਪਣੀ ਭਾਬੀ ਨੂੰ ਕਹਿਣ ਲੱਗੀ ਕਿ ਭਾਬੀ, ਇਹ ਸੂਟ ਤਾਂ ਬਹੁਤ ਸੋਹਣਾ ਹੈ, ਕਾਸ਼ ਮੇਰੇ ਕੋਲ ਵੀ ਇਹੋ ਜਿਹਾ ਕੋਈ ਸੂਟ ਹੁੰਦਾ। ਇਹ ਸੁਣ ਕੇ ਉਸ ਦੀ ਮਾਂ ਨੇ ਉਸ ਨੂੰ ਕਿਹਾ ਕਿ ਪੁੱਤਰ, ਜੇ ਤੈਨੂੰ ਇਹ ਸੂਟ ਪਸੰਦ ਹੈ ਤਾਂ ਤੂੰ ਰੱਖ ਲੈ, ਭਾਬੀ ਹੋਣ ਦੇ ਨਾਤੇ ਉਹ ਇੰਨਾ ਤਾਂ ਕਰ ਹੀ ਸਕਦੀ ਹੈ। ਨਵਦੀਪ ਬੋਲਿਆ, ਦੀਦੀ, ਜੇ ਤੁਹਾਨੂੰ ਇਹ ਸੂਟ ਪਸੰਦ ਹੈ ਤਾਂ ਮੈਂ ਤੁਹਾਨੂੰ ਹੋਰ ਬਣਵਾ ਦੇਵਾਂਗਾ। ਇਸ ਵਾਰ ਰੱਖੜੀ 'ਤੇ ਤੁਹਾਨੂੰ ਮੇਰੇ ਵੱਲੋਂ ਤੋਹਫ਼ਾ ਮਿਲ ਜਾਵੇਗਾ। ਇਹ ਸੁਣ ਕੇ ਨਵਦੀਪ ਦੀ ਮਾਂ ਬੋਲੀ, ਉਹ ਪੁੱਤਰ, ਇੰਨਾ ਖਰਚਾ ਕਿਉਂ ਕਰਨਾ ਹੈ, ਇਹ ਸੂਟ ਹੈ ਤਾਂ ਸਹੀ, ਇਹ ਤੇਰੀ ਦੀਦੀ ਰੱਖ ਲਵੇਗੀ। ਨਵਦੀਪ ਦੀ ਭੈਣ ਆਪਣੀ ਮਾਂ ਨੂੰ ਕਹਿਣ ਲੱਗੀ, ਮਾਂ, ਇਹ ਸੂਟ ਤਾਂ ਭਾਬੀ ਦੀ ਮੰਮੀ ਨੇ ਉਸ ਨੂੰ ਦਵਾਇਆ ਹੈ, ਇਹ ਮੈਂ ਕਿਵੇਂ ਰੱਖ ਸਕਦੀ ਹਾਂ? ਨਵਦੀਪ ਨੇ ਆਪਣੀ ਭੈਣ ਦੀ ਹਾਂ ਵਿੱਚ ਹਾਂ ਮਿਲਾਈ, ਲੈ, ਕਿਉਂ ਨਹੀਂ ਰੱਖ ਸਕਦੀ, ਤੇਰਾ ਪੂਰਾ ਹੱਕ ਹੈ ਆਪਣੀ ਭਾਬੀ ਦੀਆਂ ਚੀਜ਼ਾਂ 'ਤੇ। ਤੁਹਾਡੀ ਦਾਦੀ ਤਾਂ ਮੈਨੂੰ ਸਿੱਧਾ ਹੁਕਮ ਲਾਉਂਦੀ ਸੀ ਤੇ ਤੁਹਾਡੇ ਪਿਤਾ ਜੀ ਮੇਰੀ ਹਰ ਚੀਜ਼ ਆਪਣੀਆਂ ਭੈਣਾਂ ਨੂੰ ਦੇ ਦਿੰਦੇ ਸੀ। ਤੂੰ ਪਤਾ ਨਹੀਂ ਕਿਹੜੀ ਦੁਨੀਆ ਤੋਂ ਆਇਆ ਹੈਂ ਜੋ ਮਨ੍ਹਾ ਕਰ ਰਿਹਾ ਹੈਂ। ਤੇਰੇ ਪਿਤਾ ਜੀ ਤਾਂ ਇੱਕ ਚੰਗੇ ਮੁੰਡੇ ਵਾਂਗ ਆਪਣੀ ਮਾਂ ਦੀ ਹਰ ਗੱਲ ਮੰਨਦੇ ਸੀ। ਇਹਨਾਂ ਨੇ ਕਦੇ ਆਪਣੀਆਂ ਭੈਣਾਂ ਨੂੰ ਵੀ ਨਹੀਂ ਨਾਂਹ ਕੀਤੀ ਸੀ ਕਦੇ ਕਿਸੇ ਚੀਜ਼ ਲਈ। ਨਵਦੀਪ ਦੀ ਮਾਂ ਬੋਲੀ, ਮਾਂ, ਮੈਂ ਤੁਹਾਡੇ ਸਾਹਮਣੇ ਚੰਗਾ ਬਣਨ ਲਈ ਆਪਣੀ ਘਰਵਾਲੀ ਨਾਲ ਗਲਤ ਨਹੀਂ ਕਰ ਸਕਦਾ। ਹੁਣ ਤਾਂ ਤੁਸੀਂ ਆਪਣੀ ਮਰਜ਼ੀ ਕਰ ਲਵੋਗੇ, ਪਰ ਆਉਣ ਵਾਲੇ ਸਮੇਂ ਵਿੱਚ ਇਹਨਾਂ ਦਾ ਪੇਕੇ ਘਰ ਆਉਣਾ ਬੰਦ ਕਰਵਾਓਗੇ। ਮੈਂ ਕੌੜਾ ਜ਼ਰੂਰ ਬੋਲ ਰਿਹਾ ਹਾਂ, ਪਰ ਸੱਚ ਬੋਲ ਰਿਹਾ ਹਾਂ। ਨਵਦੀਪ ਬੋਲਿਆ, ਮਾਂ, ਤੁਸੀਂ ਮੈਨੂੰ ਸੱਚ-ਸੱਚ ਦੱਸੋ, ਤੁਸੀਂ ਆਪਣੀ ਕਿਹੜੀ ਨਨਾਣ ਨੂੰ ਘਰ ਬੁਲਾ ਕੇ ਖੁਸ਼ ਹੋ? ਕਿਸੇ ਨੂੰ ਵੀ ਨਹੀਂ ਨਾ? ਇਸ ਗੱਲ ਦਾ ਉਸਦੀ ਮਾਂ ਬੁਰਾ ਮੰਨ ਗਈ ਤੇ ਕਹਿਣ ਲੱਗੀ, ਅੱਜ ਤੂੰ ਆਪਣੀ ਘਰਵਾਲੀ ਅੱਗੇ ਆਪਣੀ ਮਾਂ ਨੂੰ ਇਸ ਤਰ੍ਹਾਂ ਬੋਲ ਰਿਹਾ ਹੈ, ਕੱਲ੍ਹ ਨੂੰ ਤੂੰ ਆਪਣੀਆਂ ਭੈਣਾਂ ਨੂੰ ਵੀ ਪੁੱਛਣੋਂ ਹਟ ਜਾਵੇਂਗਾ। ਮੰਮੀ, ਤੁਸੀਂ ਕਿਹੜੀ ਗੱਲ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਨਵਦੀਪ ਸੱਚ ਹੀ ਤਾਂ ਕਹਿ ਰਿਹਾ ਹੈ। ਅਸੀਂ ਵੀ ਤਾਂ ਭੂਆ ਜੀ ਨੂੰ ਕਦੋਂ ਤੋਂ ਨਹੀਂ ਮਿਲੇ। ਆਪਣੀ ਬੇਟੀ ਨੂੰ ਨਵਦੀਪ ਦੇ ਹੱਕ ਵਿੱਚ ਬੋਲਦੇ ਸੁਣ ਕੇ ਉਸ ਦੀ ਮਾਂ ਕਮਰੇ ਵਿੱਚੋਂ ਬਾਹਰ ਚਲੀ ਗਈ। ਪਰ ਨਵਦੀਪ ਦੀਆਂ ਭੈਣਾਂ ਨੂੰ ਇਹ ਗੱਲ ਸਮਝ ਆ ਚੁੱਕੀ ਸੀ ਕਿ ਆਉਣ ਵਾਲੇ ਟਾਈਮ ਵਿੱਚ ਆਪਣੇ ਪੇਕੇ ਘਰ ਵਧੀਆ ਬਣਾ ਕੇ ਰੱਖਣ ਲਈ ਬਹੁਤ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਹੈ। ਹੁਣ ਜਦੋਂ ਵੀ ਰੌਣਕ ਦੀਆਂ ਨਣਦਾਂ ਆਪਣੇ ਪੇਕੇ ਘਰ ਆਉਂਦੀਆਂ ਹਨ ਤਾਂ ਉਹ ਆਪਣੀ ਭਾਬੀ ਰੌਣਕ ਨਾਲ ਘਰ ਦੇ ਕੰਮਾਂ ਵਿੱਚ ਹੱਥ ਵਟਾਉਂਦੀਆਂ ਹਨ। ਰੌਣਕ ਵੀ ਆਪਣੀਆਂ ਨਣਦਾਂ ਦਾ ਬਹੁਤ ਸਤਿਕਾਰ ਕਰਦੀ ਹੈ। ਨਣਦ ਭਰਜਾਈ ਦਾ ਰਿਸ਼ਤਾ ਜੇਕਰ ਦਿਲ ਤੋਂ ਨਿਭਾਇਆ ਜਾਵੇ ਤਾਂ ਉਹ ਗੂੜ੍ਹੀਆਂ ਸਹੇਲੀਆਂ ਵਾਂਗ ਇੱਕ ਦੂਜੇ ਨਾਲ ਹਰ ਦੁੱਖ ਸੁੱਖ ਸਾਂਝਾ ਕਰਦੀਆਂ ਹਨ। ਜੇਕਰ ਨਣਦ ਭਰਜਾਈ ਵਿੱਚ ਪਿਆਰ ਹੋਵੇ ਤਾਂ ਉਹਨਾਂ ਦੇ ਦਿਲਾਂ ਵਿੱਚ ਇੱਕ ਦੂਜੇ ਨੂੰ ਮਿਲਣ ਲਈ ਹਮੇਸ਼ਾ ਖਿੱਚ ਰਹਿੰਦੀ ਹੈ। ਕਈ ਨਣਦਾਂ ਆਪਣੀ ਭਰਜਾਈ ਤੋਂ ਆਪਣਾ ਆਦਰ ਸਤਿਕਾਰ ਭਾਲਦੀਆਂ ਹਨ, ਪਰ ਜਦੋਂ ਇਹ ਗੱਲ ਖੁਦ ਆਪਣੇ ਉੱਤੇ ਲਾਗੂ ਹੁੰਦੀ ਹੈ ਤਾਂ ਉਹ ਆਪਣੀ ਨਣਦ ਨੂੰ ਬਿਲਕੁਲ ਪਸੰਦ ਨਹੀਂ ਕਰਦੀਆਂ। ਇਸ ਦੇ ਉਲਟ ਕੁਝ ਭਰਜਾਈਆਂ ਤਾਂ ਇਹ ਚਾਹੁੰਦੀਆਂ ਹਨ ਕਿ ਸਾਡੇ ਪੇਕੇ ਘਰ ਭਰਜਾਈ ਸਾਡਾ ਸਤਿਕਾਰ ਕਰੇ, ਪਰ ਆਪਣੀ ਵਾਰੀ ਉਹ ਆਪਣੇ ਫਰਜ਼ ਭੁੱਲ ਜਾਂਦੀਆਂ ਹਨ। ਜੇਕਰ ਨਵਦੀਪ ਵਰਗਾ ਜੀਵਨ ਸਾਥੀ ਅਤੇ ਭਰਾ ਸਭ ਨੂੰ ਮਿਲੇ ਤਾਂ ਕਿਸੇ ਵੀ ਘਰ ਵਿੱਚ ਕਿਸੇ ਰਿਸ਼ਤੇ ਵਿੱਚ ਕੁੜੱਤਣ ਨਾ ਪੈਦਾ ਹੋਵੇ। ਨਵਦੀਪ ਦੀ ਮਾਂ ਨੂੰ ਵੀ ਹੁਣ ਸਮਝ ਆਉਣ ਲੱਗ ਗਿਆ ਕਿ ਘਰ ਦੀ ਨੂੰਹ ਤੋਂ ਇੱਜ਼ਤ ਕਰਾਉਣ ਲਈ ਉਸ ਨੂੰ ਇੱਜ਼ਤ ਦੇਣੀ ਕਿੰਨੀ ਜ਼ਰੂਰੀ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ। ਕਹਾਣੀ ਨੂੰ ਪੂਰਾ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਕੱਲ੍ਹ।